ਤੁਸੀਂ ਅੱਜਕੱਲ ਪਿੰਡ ਰਹ ਰਹੇ ਹੋ ਮੈਂ ਪਿੰਡ ਰਹਿੰਦਾ ਹਾਂ ਆਮ ਤੌਰ ਤੇ ਤਾਂ ਲੋਕ ਮੁਹਾਲੀ ਨੂੰ ਭੱਜਦਾ ਕੋ ਚੰਡੀਗੜ੍ਹ ਨੂੰ ਭੱਜਦਾ ਕੋ ਦਿੱਲੀ ਨੂੰ ਭੱਜਦਾ ਮੈਂ ਸੁਣਿਆ ਤੁਸੀਂ ਵਾਹੀ ਵੀ ਕਰਦੇ ਹੋ ਪਿੰਡ ਰਹ ਕੇ ਮੈਂ ਖੇਤੀ ਵੀ ਕਰਦਾ ਹਾਂ ਹਾਂ ਖੇਤੀ ਛੱਡੀ ਨਹੀਂ ਜੀ ਮੈਨੂੰ ਸਾਰ ਇਹ ਲੱਗਦਾ ਹੈ ਕਿ ਇਹ ਨਾ ਬੜਾ ਸੰਜਮ ਤੇ ਸੰਤੋਖ ਵਾਲਾ ਕੰਮ ਹੈ ਹੂੰ ਜਿਹੜਾ ਮੇਰੇ ਦੋਨੋਂ ਪ੍ਰੋਫੈਸ਼ਨਾਂ ਦੇ ਫਿੱਟ ਬੈਂਦਾ ਹੈ ਅੱਛਾ ਇਸ ਗੱਲ ਕਰਕੇ ਕਿ ਜੇ ਜਿੰਨਾ ਕਿ ਪਹਿਲਾਂ ਤੁਹਾਨੂੰ ਚਾਹ ਹੁੰਦੀ ਮੈਂ ਸਕਰੀਨ ਤੇ ਦਿਖਾਉ ਉਹ ਚਾਹ ਪੂਰਾ ਹੋ ਗਿਆ ਜੀ ਸੋ ਹੁਣ ਤੁਹਾਨੂੰ ਸਬਰ ਸੰਜਮ ਸੰਤੋਖ ਕਰਨਾ ਚਾਹੀਦਾ ਹੈ ਕਿ ਜੇ ਜਿਹੜਾ ਕੋਈ ਚੰਗਾ ਕੰਮ ਹੈ ਤੁਹਾਡੇ ਕਰਨ ਨਾਲ ਤੁਸੀਂ ਉਹ ਕੰਮ ਕਰੋ ਉਹ ਤੁਹਾਨੂੰ ਕੀਤੀ ਸਿਖਾਉਂਦੀ ਹੈ ਤੁਸੀਂ ਬੀਜ ਬੀਜਦੇ ਹੋ ਬੀਜ ਪੁੰਗਰਦਾ ਵੱਡਾ ਹੁੰਦਾ ਉਹਨੂੰ ਫਲ ਲੱਗਦਾ ਫਿਰ ਉਹ ਪੱਕਦਾ ਫਿਰ ਗੜੇ ਪੈ ਜਾਂਦੇ ਨੇ ਤੁਸੀਂ ਫਿਰ ਕਹਿੰਦੇ ਚਲੋ ਕੋਈ ਗੱਲ ਨਹੀਂ ਫਿਰ ਕਣਕ ਬੀਜਦੇ ਆ ਵੀ ਸਦੇ ਵਧਾਂਗੇ ਇਹ ਸਬਰ ਸੰਤੋਖ ਹੈ ਜਿਹੜਾ ਸਿਖਾਉਂਦਾ ਸੋ ਮੈਨੂੰ ਤਾਂ ਇਹ ਕਿਤਾ ਚੰਗਾ ਲੱਗਦਾ ਤੁਸੀਂ ਸ਼ੁਰੂਆਤ ਚ ਕਿਹਾ ਕਿ ਤੁਸੀਂ ਖੰਡਮਾਨਪੁਰ ਪੜਦੇ ਸੀ ਆ ਕੁਦਰਤ ਕਿੰਨੀ ਵੱਡੀ ਚੀਜ਼ ਆ ਨਾ ਕਿ ਤੁਸੀਂ ਖੰਟਮਾਨਪੁਰ ਪੜ੍ਹਦੇ ਸੀ ਤੇ ਮੈਂ ਕਿਹਾ ਬੱਬੂ ਮਾਨ ਤੁਸੀਂ ਫਿਲਮ ਵੀ ਕੀਤੀ ਬੱਬੂ ਮਾਨ ਨੇ ਹਾਂਜੀ ਮੈਂ ਇੱਕ ਫਿਲਮ ਛੋੜੇ ਰੋਲ ਕੀਤੀ ਛੋਟਾ ਰੋਲ ਕੀਤਾ ਤਾਂ ਉਸੇ ਪਿੰਡ ਦੇ ਬੱਬੂ ਮਾਨ ਜੀ ਜੀ ਉਸੇ ਸਕੂਲ ਚ ਪੜ੍ਹੇ ਹੋਗੇ ਅੱਛਾ ਤੁਸੀਂ ਮੈਨੀਫੈਸਟੇਸ਼ਨ ਚ ਬਲੀਵ ਕਰਦੇ ਹੋ ਮੈਂ ਨਹੀਂ ਕਰਦੇ ਇਹ ਬੰਦਾ ਜੋ ਸੋਚਦਾ ਉਹ ਬਣਦਾ ਜੀ ਬਿਲਕੁਲ ਵੀ ਨਹੀਂ ਇਹ ਬੰਦਾ ਜੋ ਸੋਚਦਾ ਬਣਦਾ ਹਾਂ ਮੈਨੀਫੈਸਟੇਸ਼ਨ ਇਸੇ ਦਾ ਪਾਰਟ ਹੋ ਗਿਆ ਕਿ ਤੁਸੀਂ ਨਾ ਮੈਨੀਫੈਸਟ ਜੇ ਤੁਸੀਂ ਮੈਨੀਫੈਸਟ ਕੀਤਾ ਮੈ ਆਪਣੇ ਆਪ ਨੂੰ ਜਿਸ ਜਿਸ ਮੁਕਾਮ ਤੇ ਮਲਕੀਤ ਰਹਾਣੀ ਹੋਣਾ ਨਿੱਕੇ ਹੁੰਦਿਆਂ ਦੇ ਸੁਪਨੇ ਜਾਂ ਖੁਆਬ ਸੀ ਨਹੀਂ ਐਡਾ ਵੱਡਾ ਖੁਆਬ ਤਾਂ ਨਹੀਂ ਸੀਗਾ ਜੀ ਬਸ ਐ ਸੀਗਾ ਵੀ ਜ਼ਿੰਦਗੀ 'ਚ ਕੋਈ ਠੀਕ ਜਾਂ ਕੰਮ ਕਰਨਾ ਹੈ ਅ ਮੈਨੂੰ ਲੱਗਦਾ ਮੈਂ ਪਹਿਲਾਂ ਫੌਜ ਵਰਤੀ ਹੋਣ ਲੱਗਿਆ ਕਿਉਂਕਿ ਸਾਡਾ ਲਾਣਾ ਜਿਹੜਾ ਫੌਜੀਆ ਦਾ ਲਾਣਾ ਪੈਦਾ ਮੇਰੇ ਫਾਦਰਸਾ ਫੌਜ ਸੀਗੇ ਮੇਰੇ ਦਾਦਾ ਜੀ ਫੌਜ ਸੀਗੇ ਮੇਰੇ ਦਾਦੀ ਦਾ ਚਾਚਾ ਸੀ ਜੀ ਉਹ ਜਿਹੜੀ ਸਾਰਾ ਗੜੀ ਲੜਾਈ ਸੀਗੀ ਉਹਦੇ ਵਿੱਚ ਸੀਗਾ ਸਰ ਗੱਜਾ ਸਿੰਘ ਸੋ ਐਦਾਂ ਸਾਰਾ ਲੈਣਾ ਫੌਜੀ ਦਾ ਬਜਦਾ ਸੀ ਸਾਡੇ ਘਰ ਚੋਂ ਇੱਕ ਇੱਕ ਫੰਦਾ ਫੌਜੀ ਚਲੇ ਆਉਣਾ ਉਹ ਕਨੇ ਫੌਜ ਪਰੂਗਾ ਕਿ ਠੀਕ ਹੈ ਜੀ ਫੌਜ ਚ ਫਿਰ 6ਵੀਂ ਕਲਾਸ ਚ ਆਏ ਤਾਂ ਉਦੋਂ ਆਏ ਲੱਗਣ ਲੱਗਿਆ ਵੀ ਨਹੀਂ ਰਹਾ ਕੰਮ ਵਧੀਆ ਫਿਰ ਬਹੁਤ ਹੁਣ ਘਰ ਦੇ ਇੱਕ ਸਵਾਲ ਕਰਦੇ ਰਹੇ ਵੀ ਇਸ ਕੰਮ ਚ ਨਾ ਆਪਣਾ ਕੋਈ ਰਿਸ਼ਤੇਦਾਰ ਹੈ ਨਾ ਕੋਈ ਦੋਸਤ ਮਿੱਤਰ ਹੈ ਨਾ ਕੋਈ ਵਾਕਫ ਹੈ ਨਾ ਕੋਈ ਆਣ ਗਉਣ ਨਾਲ ਜਣ ਦਾ ਬੰਦਾ ਹੈ ਜਿਹੜਾ ਕਾਮਯਾਬ ਹੋਇਆ ਹੋਵੇ ਮੇਰੇ ਤਾਂ ਵਿਆਹ ਤੋਂ ਬਾਅਦ ਵੀ ਮੈਨੂੰ ਮੇਰੇ ਘਰ ਦੇ ਹੀ ਪੁੱਛਦੇ ਨੇ ਵੀ ਇਹ ਕਿਹੜਾ ਕੰਮ ਫੱਲੇ ਯਾਰ ਤੂੰ ਮੈਨੂੰ ਇੱਕ ਬੰਦਾ ਦੱਸ ਜਿਹੜਾ ਇਹਦੇ ਵਿੱਚ ਆਪਣਾ ਕੋਈ ਬਾਖੂ ਹੋਵੇ ਕਾਮਯਾਬ ਹੋਇਆ ਹੋਵੇ ਸੁਣ ਜੀ ਹਾਂ ਤੁਹਾਨੂੰ ਮੈਂ ਕਮਾਲ ਦੀ ਗੱਲ ਦੱਸਦਾ ਸਾਡੇ ਪਿੰਡ ਦਾ ਇੱਕ ਮੁੰਡਾ ਨਾ ਕਾਲਜ ਚ ਪੜਦਾ ਹੁੰਦਾ ਸੀ ਉਹਦੇ ਵਿੱਚ ਹਾਂ ਤੋ ਉਹ ਇੱਕ ਦਿਨ ਸ਼ਾਮੀ ਸਾਡੇ ਘਰੇ ਆਇਆ ਮੇਰੇ ਫਾਦਰ ਨੂੰ ਕਹਿੰਦਾ ਆ ਕੇ ਵੀ ਤੁਹਾਡਾ ਮੁੰਡਾ ਵਧੀਆ ਐਕਟਿੰਗ ਕਰਦਾ ਨਾਟਕਾਂ ਚ ਕੰਮ ਕਰਦਾ ਤੁਸੀਂ ਨਾ ਮੈਨੂੰ ਹਾਸੀ ਹੁੰਦੀ ਆ ਜੇ ਅੱਜ ਗੱਲ ਯਾਦ ਕਰਕੇ ਉਹ ਕਹਿੰਦਾ ਵੀ ਤੁਸੀਂ ਅਖਬਾਰ ਚ ਖਬਰ ਕਢਾਓ ਵੀ ਇਸ਼ਤਿਹਾਰ ਛਪਾਓ ਮੇਰੇ ਬਾਪੂ ਕਹਿੰਦਾ ਕਹੋ ਨਾਲ ਰੌਬੀ ਇਹ ਬਹੁਤ ਵਧੀਆ ਐਕਟਰ ਹੈ ਜੇ ਕਿਸੇ ਨੂੰ ਫਿਲਮ ਚ ਦੀ ਲੋੜ ਹੋਵੇ ਤਾਂ ਇਹਨੂੰ ਕੰਟੈਕਟ ਕਰੇ ਉਸ ਕੋ ਸਾਡੇ ਪਿੰਡ ਤੋਂ ਕੋਈ ਮੋਬਾਈਲ ਸੌਰੀ ਮੋਬਾਈਲ ਕੀ ਫੋਨ ਵੀ ਹੈ ਨਹੀਂ ਸੀ ਲੈਂਡਲਾਈਨ ਵੀ ਆ ਸਾਡਾ ਡਰੈਸ ਸਕੰਟੈਕਟ ਕਰੇ ਤੰਬਾ ਪੋਪ ਨੂੰ ਕੋਈ ਗੱਲ ਕੋ ਮਾਰੇ ਉਹ ਕਹਿੰਦਾ ਤੂੰ ਕਿਉਂ ਨਹੀਂ ਸ਼ਹਿ ਦੇਣਾ ਅਸੀਂ ਤਾਂ ਪਹਿਲੇ ਰੋਕ ਦੀ ਨਾ ਕੰਮ ਨਾ ਕਰਿਆ ਕਰੇ ਸੋ ਮੈਂ ਸੋਚੀ ਜਾਨਾ ਸਾਨੂੰ ਤਾਂ ਖੁਦ ਨਹੀਂ ਸੀ ਪਤਾ ਵੀ ਇਸ ਲੈਂਚ ਕਿਵੇਂ ਆਇਆ ਜਾਂਦਾ ਹੈ